ਜੀਤ ਸਿੰਘ ਨੇ ਐਜੀਪੀਸੀ ਤੇ ਬਾਦਲ ਪਰਿਵਾਰ ਤੇ ਕਈ ਵੱਡੇ ਸਵਾਲ ਚੁੱਕੇ ਨੇ ਤਰਨਤਾਰਨ ਵਿਖੇ ਗੁਰੂ ਘਰ ਦੀ ਕਰੋੜਾਂ ਦੀ ਸੰਪਤੀ ਨੂੰ ਖੁੱਦਬੁਰਦ ਕਰਨ ਦੇ ਇਲਜ਼ਾਮ ਲਗਾਉਂਦੇ ਆ ਉਹਨਾਂ ਨੇ ਆਖਿਆ ਕਿ ਇਹ ਸੰਪਤੀ ਘਰ ਦੇ ਸਰਦਾਰਾਂ ਨੂੰ ਗੁਰੂ ਘਰ ਵਿੱਚ দান ਕੀਤੀ ਸੀ ਜਿਸ ਨੂੰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਮੈਂਬਰ ਅਲਵਿੰਦਰਪਾਲ ਸਿੰਘ ਪੱਖੋਂ ਕੇ ਰਾਹੀਂ ਆਪਣੇ ਚਾਹੇਤਿਆਂ ਨੂੰ ਕਾਟੀਆਂ ਦੇ ਭਾਅ ਵੇਚ ਰਿਹਾ ਜਦ ਕਿ ਗੁਰੂ ਘਰ ਦੀ ਸੰਪਤੀ ਨੂੰ ਕਦੇ ਵੀ ਵੇਚਿਆ ਨਹੀਂ ਜਾ ਸਕਦਾ ਸੋਗੋ ਸ਼੍ਰੋਮਣੀ ਕਮੇਟੀ ਤਾਂ ਸਿਰਫ ਇਸ ਦੀ ਕਸਟੋਡੀਆਨਾ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਆ ਉਹਨਾਂ ਨੇ ਕਿਹਾ ਕਿ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਨੇ ਕਿਹਾ ਕਿ ਸ਼੍ਰੀ ਤਰਨ ਤਾਰਨ ਸਾਹਿਬ ਦੇ ਗੁਰੂ ਘਰ ਦੇ ਨਾਲ ਲੱਗਦੀ ਸੰਪਤੀ ਜਿਹੜੀ ਕਰੋੜਾਂ ਦੀ ਸੰਪਤੀ ਆ ਤੇ ਸੰਪਤੀ ਨੂੰ ਇਸ ਤੋਂ ਪਹਿਲਾਂ 40 ਵਾਰ ਜਿਹੜੀ ਵੇਚਣ ਦੀ ਕੋਸ਼ਿਸ਼ ਕੀਤੀ ਗਈ ਆ ਤੇ ਹਰ ਵਾਰ ਜਿਹੜੀ ਵੱਡੀ ਗਿਣਤੀ ਦੇ ਵਿੱਚ ਬੋਲੀ ਦੇਣ ਲਈ ਲੋਕ ਆ ਜਾਂਦੇ ਰਹੇ ਨੇ ਤੇ ਇਹ ਬੋਲੀ ਰੱਦ ਕਰ ਦਿੱਤੀ ਜਾਂਦੀ ਰਹੀ ਆ ਪਰ ਇਸ ਬਾਰੇ ਬਿਨਾਂ ਕੋਈ ਬੋਲੀ ਐਲਾਨ ਕੀਤੇ ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ ਬਾਦਲ ਜੁੰਡਲੇ ਇਹ ਜਾਇਦਾਦ ਆਪਣੇ ਚਿਹਤਿਆਂ ਨੂੰ ਕਾਡੀਆਂ ਦੇ ਭਾਅ ਵੇਚ ਰਹੀ ਆ ਜਿਸ ਜਾਇਦਾਦ ਦੀ ਮਾਰਕੀਟ ਕੀਮਤ 60 ਲੱਖਾ ਉਸ ਨੂੰ 16 ਲੱਖ ਵਿੱਚ ਵੇਚਿਆ ਜਾ ਰਿਹਾ ਉਹਨਾਂ ਨੇ ਕਿਹਾ ਕਿ ਇਹ ਪਹਿਲੀ ਵਾਰ ਨਹੀਂ ਇਸ ਤੋਂ ਪਹਿਲਾਂ ਵੀ ਅਜਈਆਂ ਖੁਰਾਫਾਤੀਆਂ ਕੀਤੀਆਂ ਜਾ ਰਹੀਆਂ ਨੇ ਉਹਨਾਂ ਨੇ ਦੱਸਿਆ ਕਿ ਹਰਿਆਣਾ ਵਿੱਚ ਇੱਕ ਮੁਸਲਮਾਨ ਸ਼ਰਧਾਲੂ ਨੇ 27 ਏਕੜ ਜ਼ਮੀਨ ਗੁਰੂ ਘਰ ਦੇ ਨਾਮ দান ਕੀਤੀ ਸੀ ਜਿਸ ਵਿੱਚੋਂ 25 ਏਕੜ ਜ਼ਮੀਨ ਪੰਥ ਨੂੰ ਚੰਬੜੇ ਜੋਕ ਮਰਹੂਮ ਪ੍ਰਕਾਸ਼ ਸਿੰਘ ਬਾਦਲ ਦੇ ਨਾਮ 99 ਸਾਲ ਦਾ ਪਟਾ ਬਣਾ ਕੇ ਕਰ ਦਿੱਤਾ ਗਿਆ। ਇਹ ਜ਼ਮੀਨ ਪ੍ਰਕਾਸ਼ ਸਿੰਘ ਬਾਦਲ ਦੇ ਨਾਮ ਕਰਨ ਤੇ ਸ਼੍ਰੋਮਣੀ ਕਮੇਟੀ ਨੇ ਜ਼ਮੀਨ ਤੇ ਬੈਂਕ ਕੋਲੋਂ 100 ਕਰੋੜ ਦਾ ਕਰਜ਼ਾ ਵੀ ਲੈ ਕੇ ਟਰਸਟ ਨੂੰ ਦਿੱਤਾ ਜਿਸ ਦੇ ਕੇਸ ਤੋਂ ਸ਼੍ਰੋਮਣੀ ਕਮੇਟੀ ਦਿੰਦੀ ਰਹੀ। ਇਸ ਤੋਂ ਇਲਾਵਾ ਹਰ ਸਾਲ ਇਸ ਨਿੱਜੀ ਟਰਸਟ ਨੂੰ 8 ਕਰੋੜ ਰੁਪਏ ਸ਼੍ਰੋਮਣੀ ਕਮੇਟੀ ਹਰ ਸਾਲ ਬਜਟ ਵਿੱਚ ਦਿੰਦੀ ਆ ਤੇ ਇਸ ਵਾਰੀ ਵੀ 8 ਕਰੋੜ ਦਿੱਤੇ ਗਏ ਨੇ। ਉਹਨਾਂ ਨੇ ਕਿਹਾ ਕਿ ਬਾਦਲ ਐਂਡ ਪਾਰਟੀ ਗੁਰੂਕਾਰ ਜਾਇਦਾਦਾਂ ਨੂੰ ਖੁਣਬੰਗ ਖਾਣ ਲੱਗੀ ਹੋਈ ਆ ਜਿਸ ਨੂੰ ਰੋਕਣਾ ਬਹੁਤ ਜ਼ਿਆਦਾ ਜ਼ਰੂਰੀ ਆ ਉਹਨਾਂ ਨੇ ਸੰਤਾਂ ਨੂੰ ਅਪੀਲ ਕੀਤੀ ਆ ਕਿ ਉਹ ਗੁਰੂ ਘਰ ਦੀ ਜਾਇਦਾਦ ਨੂੰ ਖੁਰਦ-ਬੁਰਦ ਕਰਨ ਤੋਂ ਡਟ ਕੇ ਜਿਹੜਾ ਵਿਰੋਧ ਕਰਨ ਤਾਂ ਕਿ ਜੋ ਗੁਰੂ ਘਰ ਦੀਆਂ ਇਹਨਾਂ ਮਹਿੰਗੀਆਂ ਜਾਇਦਾਦਾਂ ਨੂੰ ਇਹਨਾਂ ਦੇ ਹੱਥੋਂ ਬਚਾਇਆ ਜਾ ਸਕੇ ਮਸਲਾ ਇਹ ਆ ਕਿ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਹਰਜਿੰਦਰ ਸਿੰਘ ਧਾਮੀ بڑے ਗੁਨਾਹ ਕਰ ਰਹੇ ਨੇ ਤੇ ਕੌਮ ਨਾਲ ਧੋਖਾ ਕਰ ਰਹੇ ਨੇ ਤੇ ਲਗਾਤਾਰ ਕਰ ਰਹੇ ਨੇ ਤੇ ਅਸੀਂ ਬਾਰ-ਬਾਰ ਵਾਰਨਿੰਗ ਦੇ ਰਹੇ ਹਾਂ ਪਰ ਇਹਨਾਂ ਨੂੰ ਇਹਨਾਂ ਦੇ ਕੰਨ ਤੇ ਜੋ ਨਹੀਂ ਸਰਕਦੀ ਤੇ ਨਾ ਹੀ ਇਹ ਕੌਮ ਨੂੰ ਜਵਾਬ ਦੇ ਰਹੇ ਨੇ ਨਾ ਹੀ ਸਾਨੂੰ ਕੋ ਜਵਾਬ ਦੇ ਰਹੇ ਨਾ ਪ੍ਰੈਸ ਨੂੰ ਜਵਾਬ ਦੇ ਰਹੇ ਨੇ ਇਹ ਅੱਜ ਵੀ ਮੈਨੂੰ ਲੱਗਦਾ ਹੈ ਕਿ ਜੋ ਕੁਝ ਮੈਂ ਕਹਾਂਗਾ ਉਹਦੋਂ ਇਹ ਜਵਾਬ ਨਹੀਂ ਦੇਣਗੇ ਮੈਨੂੰ ਲੱਗਦਾ ਹੈ ਕਿਉਂਕਿ ਪਹਿਲੇ ਕਿਸੇ ਵੀ ਜਿਹੜੇ ਮੁੱਦੇ ਜਿੰਨੇ ਵੀ ਅਸੀਂ ਉਠਾਏ ਨੇ ਜਾਂ ਉਠਾਉਣੇ ਆ ਬਾਰ-ਬਾਰ ਉਠਾਉਣੇ ਆ ਪਰ ਇਹ ਜਵਾਬ ਨਹੀਂ ਦਿੰਦੇ ਇਹ ਕੌਮ ਦਾ ਬਹੁਤ ਵੱਡਾ ਬੜਮੋਲਾ ਨੁਕਸਾਨ ਕਰ ਰਹੇ ਨੇ ਸਿਧਾਂਤਾਂ ਦਾ ਨੁਕਸਾਨ ਕਰ ਰਹੇ ਨੇ ਤੇ ਖਾਸ ਕਰਕੇ ਲੋਕਾਂ ਦੀ ਸ਼ਰਧਾ ਤੇ ਭਾਵਨਾ ਦੇ ਉੱਤੇ ਵੀ ਇਹ ਹੁਣ बिजਲੀਆਂ ਸੁੱਟਣ ਲੱਗ ਪਏ ਮੈਂ ਤੁਹਾਨੂੰ ਆ ਤੁਹਾਨੂੰ ਧਿਆਨ ਲਿਜਾਣਾ ਚਾਹੁੰਦਾ ਤਰਨਤਾਰਨ ਤਰਨਤਾਰ ਜਿਹੜਾ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਪਿੱਤਰ ਸਾਨਿਆ ਦਰਬਾਰ ਸਾਹਿਬ ਉਹਦੇ ਚਾਰਜ ਫੇਰੇ ਕੁਝ ਦੁਕਾਨਾਂ ਨੇ ਜਗ੍ਹਾ ਆ ਜਿਹੜੀਆਂ ਕਮਰਸ਼ੀਅਲ ਨੇ ਬੜੀਆਂ ਕੀਮਤੀ ਜਗ੍ਹਾ ਨੇ ਉਥੇ ਇਹਨਾਂ ਨੇ ਲਗਾਤਾਰ 40 ਦਫਾ ਨੋਟਿਸ ਦੇ ਕੇ ਬੁਲਾ ਕੇ ਇਹ ਅਸੀਂ ਕਰ ਰਹੇ ਆ ਨਿਲਾਮ ਕਰ ਰਹੇ ਆ ਪਰ ਰੱਦ ਕੀਤੀਆਂ ਨੇ ਉਹ ਬੀੜੀਆਂ ਹੁਣ ਇਹਨਾਂ ਨੇ ਅਚਾਨਕ ਆਪਣੀ ਕਰ ਕਰਾ ਕੇ ਤੇ ਜਿਹੜਾ ਤਰੋਹ ਕੀਤਾ ਹੋਏ ਕੀਤਾ ਕਿ ਜਿਹੜਾ ਪਲਾਟ ਜਿਹੜੀ ਜਗਾ ਕਮਰਸ਼ੀਅਲ ਜਗਾ 60 ਲੱਖ ਦੀ ਆ ਉਹਨੂੰ 16 ਲੱਖ ਚ ਨਿਲਾਮੀ ਦੇ ਦਿੱਤੀ ਆਪਣੇ ਬੰਦਿਆਂ ਨੂੰ ਜਿਹੜੇ 50 ਲੱਖ ਦੀ ਆ ਉਹਨੂੰ 9 9 ਲੱਖ ਦੇ ਵਿੱਚ ਦੇ ਦਿੱਤਾ ਇਹ ਇਹ ਬੜੀਆਂ ਕੀਮਤੀ ਜਗ੍ਹਾ ਨੇ ਜਿਹੜੀਆਂ ਦਰਬਾਰ ਸਾਹਿਬ ਦੇ ਬਿਲਕੁਲ ਨਜ਼ਦੀਕ ਨੇ ਤੇ ਜਿਹੜੀਆਂ ਜਿਹੜੀਆਂ ਥਾਵਾਂ ਸਿੱਖਾਂ ਨੇ ਇੱਕ ਤਿਆਗ ਦੀ ਭਾਵਨਾ ਤੇ ਦਾਨ ਦੀ ਭਾਵਨਾ ਨਾਲ ਗੁਰੂ ਘਰ ਨੂੰ ਦਾਨ ਦਿੱਤੀਆਂ ਤੇ ਪ੍ਰਬੰਧਕ ਕਮੇਟੀ ਕਿਸੇ ਵੀ ਦਾਨ ਦਿੱਤੀ ਹੋਈ ਜਗ੍ਹਾ ਨੂੰ ਨਾਮ ਨਹੀਂ ਕਰ ਸਕਦੀ ਇਹ ਇਹ ਨਾਮ ਇਹ ਜਿਹੜੇ ਧਾਮੀ ਸਾਹਿਬ ਨੇ ਵਕੀਲ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਪਤਾ ਕਿ ਜਿਹੜੀ ਵੀ ਜਗਾ দান ਦੇ ਵਿੱਚ ਮਿਲੀ ਆ ਗੁਰੂ ਘਰ ਨੂੰ ਉਹਨੂੰ ਉਸ ਭਾਵਨਾ ਦੇ ਤਹਿਤ ਹੀ ਵਰਤਿਆ ਜਾ ਸਕਦਾ ਜਿਹੜੀ ਭਾਵਨਾ ਦੇ ਤਹਿਤ ਉਹਨਾਂ দান ਕੀਤੀ ਹੈ ਇਹ ਤੇ ਅਕਵਾਇਰ ਕਰਨ ਵੇਲੇ ਕੋਈ ਪ੍ਰੋਬਲਮ ਆ ਜੇ ਤੇ ਉਦੋਂ ਉਦੋਂ ਸਰਕਾਰ ਦੇ ਨਾਲ ਲੈਣ ਦੇਣ ਹੋ ਸਕਦਾ ਉਹ ਵੀ ਤਬਾਦਲਾ ਹੋ ਸਕਦਾ ਵੇਚੀ ਨਹੀਂ ਜਾ ਸਕਦੀ ਇਹ ਗੁਰੂ ਘਰ ਦੀਆਂ ਥਾਵਾਂ ਉਹ ਨਹੀਂ ਜਿੰਨਾਂ ਦੀ ਸੇਵਾ ਸੰਭਾਲ ਹੋ ਸਕਦੀ ਹੈ ਵੇਚੀਆਂ ਨਹੀਂ ਜਾ ਸਕਦੀਆਂ ਪਰ ਇਹ ਧਾਮੀ ਸਾਹਿਬ ਨੇ ਤੇ ਖਾਸ ਕਰਕੇ ਜਿਹੜਾ ਉੱਥੋਂ ਦਾ ਪ੍ਰਬੰਧਕ ਕਮੇਟੀ ਦਾ ਮੈਂਬਰ ਆ ਪੱਖੋ ਕੇ ਇਹਨਾਂ ਦੋਵਾਂ ਦੀ ਮਿਲੇ ਭੁਗਤ ਨਾਲ ਇਹ ਕਰੋੜਾ ਰੁਪਏ ਦਾ ਜਿਹੜਾ ਸੌਦਾ ਸੀਗਾ ਇਹ ਡਕਾਰ ਗਏ ਇਹਨਾਂ ਦੇ ਨਾਲ ਇੱਕ ਹੋਰ ਵੀ ਉੱਥੋਂ ਦਾ ਸਿਵਿਲਿਅਨ ਹੈਗਾ ਜਿਹੜਾ ਸੁਸਾਇਟੀਆਂ ਦਾ ਪ੍ਰਧਾਨ ਹੈ ਬਸ ਉਹਦਾ ਨਾਮ ਨਹੀਂ ਲੈਣਾ ਉਹ ਇਹ ਮਿਲ ਕੇ ਇਹਨਾਂ ਨੇ ਸਾਰਾ ਕੁ ਕਰਨ ਕੀਤਾ ਤੇ ਇਹ ਮੈਂ ਇਮੀਡੀਏਟਲੀ ਇਹਨੂੰ ਖਾਉਂਗਾ ਰਜਿੰਦਰ ਸਿੰਘ ਧਾਮੀ ਨੂੰ ਕਿ ਇਸ ਫੈਸਲੇ ਨੂੰ ਰੱਦ ਕਰੇ ਇਹ ਜਿਹੜਾ ਇਹਨਾਂ ਐਗਜ਼ੈਕਟਿਵ ਦੇ ਵਿੱਚ ਲੈ ਚੁੱਕੇ ਨੇ ਇਹ ਜਿਹੜਾ ਫੈਸਲਾ ਹੈ ਨਾ ਐਗਜ਼ੈਕਟਿਵ ਤੇ ਲੈ ਕੇ ਜਿਹੜੀ ਹੁਣ ਪਿੱਛੇ ਜੇ ਮੀਟਿੰਗ ਹੋਈ ਆ ਉਹਦੇ ਵਿੱਚ ਲੈ ਕੇ ਇਹਨਾਂ ਨੇ ਲਾਮੀ ਕੀਤੀ ਹੈ ਲਾਮੀ ਆਪਣਿਆਂ ਨੂੰ ਬੁਲਾ ਕੇ ਕੀਤੀ ਦੂਜਿਆਂ ਨੂੰ ਨਹੀਂ ਕੀਤੀ ਕਿਉਂਕਿ ਪਹਿਲਾਂ ਜਦੋਂ ਦੂਸਰੇ ਲੋਕ ਆਉਂਦੇ ਸੀ ਉਦੋਂ 40 ਮੀਟਿੰਗਾਂ ਹੋਈਆਂ 40 ਵੇਰੀs ਸੱਧਿਆ ਤੇ ਰद्द ਕਰਤਾ ਮੀਟਿੰਗਾਂ ਰੱਦ ਕਰਤੀਆਂ ਬੈਠੇ ਬੈਠੇ ਨੇ ਪਰ ਹੁਣ ਇਹਨਾਂ ਨੇ ਅਚਾਨਕ ਜਿਹੜਾ ਅਨ ਬੁੱਕਲ ਚ ਲੱਡੂ ਭੋਰ ਕੇ 1 ਕਰੋੜ ਰੁਪਈਆ ਦੀਆਂ ਜ਼ਮੀਨਾਂ 60 ਲੱਖ ਦੀ ਜ਼ਮੀਨ ਜਿਹੜੀ ਉਹਨੂੰ 16 ਲੱਖ ਚ ਦਿੱਤਾ 9 ਲੱਖ ਤੇ ਦਿੱਤਾ ਇਸ ਤਰ੍ਹਾਂ 16 ਲੱਖ ਵੱਧ ਤੋਂ ਵੱਧ ਕੀਮਤ ਆ ਤੇ ਇਹ ਧਾਮੀ ਸਾਹਿਬ ਨੂੰ ਇਹ ਇਹ ਹਰਾਮਖਾਨ ਤੋਂ ਬਾਜ਼ ਆਉਣਾ ਚਾਹੀਦਾ ਹੈ ਕੌਮ ਨੂੰ ਜਵਾਬਦੇਹ ਹੋਣਾ ਚਾਹੀਦਾ ਹੈ ਇਹ ਪ੍ਰਧਾਨ ਆ ਤੇ ਇਹ ਖਾਸ ਕਰਕੇ ਇਹ ਇਹ ਜੇ ਬਾਜ਼ ਨਾ ਆਏ ਤੇ ਇਹ ਪੱਖੋਕੇ ਸਾਹਿਬ ਤੇ ਇੱਕ ਧਾਮੀ ਸਾਹਿਬ ਇਹ ਜਾਣ ਲੈਣ ਕਿ ਇਹਨਾਂ ਨੂੰ ਅੱਜ ਨਹੀਂ ਤੇ ਕੱਲ ਇਹਦਾ ਹਿਸਾਬ-ਕਿਤਾਬ ਦੇਣਾ ਪਊਗਾ। ਬਾਬਾ ਜਗਤਾਰ ਸਿੰਘ ਜੀ ਨੇ ਕਾਰ ਸੇਵਾ ਵਾਲੇ ਜਿਹੜੇ ਲੰਬੇ ਸਮੇਂ ਤੋਂ ਕਈ ਸਾਲਾਂ ਤੋਂ 4 ਗੁਣੇ ਪੈਸੇ ਜ਼ਿਆਦਾ ਦੇ ਕੇ ਘਰ ਖਰੀਦ ਕੇ ਰਾਹ ਬਣਾ ਰਹੇ ਨੇ ਗੁਰੂ ਘਰ ਨੂੰ ਜਾਣ ਵਾਲੇ ਡਿਉੜੀਆਂ ਬਣਾ ਰਹੇ ਨੇ ਚਾਰ ਪਾਸਿਆਂ ਤੋਂ ਰਸਤੇ ਬਣ ਜਾਣ ਬਹੁਤ ਭੀੜੇ ਬਾਜ਼ਾਰ ਹੁੰਦੇ ਸੀ ਅਸੀਂ ਛੋਟੇ ਹੁੰਦਿਆਂ ਤੋਂ ਮੱਸਿਆ ਨਹਾਉਣ ਜਾਂਦੇ ਰਹੇ ਤੇ ਉਦੋਂ ਬੰਦਾ ਹੀ ਤੁਰ ਸਕਦਾ ਸਾਈਕਲ ਨਹੀਂ ਜਾ ਸਕਦਾ ਏਡੇ ਭੀੜੇ ਬਾਜ਼ਾਰ ਨੇ ਤੋਂ ਬਾਬਾ ਜਗਤਾਰ ਸਿੰਘ ਨੇ ਚਾਰ ਪਾਸਿਆਂ ਤੋਂ ਖੁੱਲੇ ਮਕਾਨ ਲੈ ਕੇ ਪੈਸੇ ਮੂੰਹ ਮੰਗੇ ਪੈਸੇ ਦੇ ਕੇ ਤੇ ਰਾਹ ਬਣਾ ਕੇ ਡਿਉੜੀਆਂ ਬਣਾਈਆਂ ਨੇ ਤੇ ਇਹ ਲੋਕਾਂ ਦੇ ਦਿੱਤੀ ਹੋਈ ਜ਼ਮੀਨ ਨੂੰ ਵੇਚ ਰਹੇ ਨੇ ਨਲਾਪ ਕਰ ਰਹੇ ਨੇ ਇਹ ਕਿੱਡਾ ਵੱਡਾ ਕੁਕਰਮ ਆ ਤੇ ਇਹ ਇਸ ਤੋਂ ਬਾਅਦ ਹੁਣ ਨੰਬਰ ਆ ਜਿਹੜਾ ਹਸਪੀਟਲ ਆ ਉਥੇ ਬਾਈਪਾਸ ਤੋਂ ਅੰਦਰ ਜਦੋਂ ਬੜੀ ਵੱਡੀ ਜਗ੍ਹਾ ਉਹ ਹਸਪੀਟਲ ਹੈ ਹਸਪੀਟਲ ਨਹੀਂ ਚਲਾ ਸਕੇ ਬੰਦ ਕਰ ਦਿੱਤਾ ਬੜੀ ਵੱਡੀ ਬਿਲਡਿੰਗ ਪਣੀ ਉਹਦੀ ਉਹ ਹੁਣ ਖੋੜਾ ਬਣਿਆ ਪਿਆ ਉਹਦੇ ਇਹਦੇ ਤੋਂ ਬਾਅਦ ਇਹਨਾਂ ਦੀ ਅੱਖ ਖੋ ਦਿੱਤੇ ਆ ਇਹ ਹੁਣ ਸਮਝ ਰਹੇ ਨੇ ਕਿ ਸਾਡੇ ਆਖਰੀ ਦਿਨ ਆ ਸਾਡਾ ਸੂਰਜ ਛੁੱਕ ਚੁੱਕਾ ਤੇ ਅਸੀਂ ਜੋ ਕੁਝ ਵੀ ਮਥੋਂ ਵਟ ਸੱਕਦੇ ਆ ਵੇਚ ਸਕਦੇ ਆ ਉਹਨੂੰ ਵੇਚ ਵਟ ਕੇ ਪਤਾ ਨਹੀਂ ਇਹ ਬਾਦਲ ਦਾ ਢਿੱਡ ਕਦੋਂ ਭਰੂਗਾ ਉਹਦੇ ਪਰਿਵਾਰ ਦਾ ਕਦੋਂ ਭਰੂਗਾ ਕਦਾਂ ਪਤਾ ਨਹੀਂ ਇਹ ਜਿਹੜੇ ਉਹਦੇ ਚਿਮਚੇ ਨੇ ਇਹਨਾਂ ਦੀਆਂ ਜੇਬਾਂ ਕਦੋਂ ਭਰਨਗੀਆਂ ਇਹ ਪਤਾ ਨਹੀਂ ਕਿਉਂ ਗੁਰੂ ਘਰ ਨੂੰ ਇੰਨਾ ਵੱਡਾ ਨੁਕਸਾਨ ਪਹੁੰਚਾ ਰਿਹਾ ਸਾਡੇ ਗਰੀਬ ਬੱਚੇ ਜਿਹੜੇ ਆ ਐਜੂਕੇਸ਼ਨਾਂ ਮਾ ਮਿਲਣ ਕਰਕੇ ਸਾਈ ਬਣਦੇ ਜਾ ਰਹੇ ਉਹਨਾਂ ਦੀ ਇਹਨਾਂ ਨੂੰ ਕੋਈ ਚਿੰਤਾ ਨਹੀਂ ਸਾਡੇ ਗੁਰੂ ਘਰਾਂ ਦੇ ਵਿੱਚ ਲੰਗਰ ਚ ਘਿਓ ਆ ਰਿਹਾ ਤੇ ਉਹ ਨਕਲੀ ਆ ਰਿਹਾ ਪਾਲਮੋਲਿਨ ਦਾ ਬਣਿਆ ਹੋਇਆ ਪਨ ਪੁੰਨੇ ਤੋਂ ਅੱਗੇ ਜਾ ਕੇ ਜਾਂ ਉੱਤਰਾਖੰਡ ਤੋਂ ਆ ਰਿਹਾ ਵੇਰਕੇ ਦਾ ਨਹੀਂ ਲੈ ਰਿਹਾ ਤੋ ਇਹ ਜਿਹਨੀਆਂ ਜ਼ਮੀਨਾਂ ਨਿਲਾਮ ਕਰ ਰਹੇ ਨੇ ਜ਼ਮੀਨਾਂ ਲੀਸ ਤੇ ਲੈ ਰਹੇ ਨੇ ਜਾਂ ਆਪਣਿਆਂ ਨੂੰ ਦੇ ਰਹੇ ਨੇ ਤੇ ਜ਼ਮੀਨਾਂ ਦੇ ਤਬਾਦਲੇ ਕਰ ਰਹੇ ਨੇ ਜਿਹੜੀਆਂ ਕੀਮਤੀ ਜ਼ਮੀਨਾਂ ਨੇ 12-12 ਕਰੋੜ ਦਾ ਕਿੱਲਾ ਉਹਨੂੰ 50 ਲੱਖ ਦੇ ਵਿੱਚ ਕਿੱਲੇ ਦੇ ਨਾਲ ਬਦਲ ਕੇ ਕਿੱਲੇ ਦਾ ਕਿੱਲਾ ਗੁਰੂ ਘਰ ਚ ਪੂਰਾ ਕਰ ਦਿੰਦੇ ਤੇ ਭਲਾਈ ਆਪ ਉੱਠ ਆ ਜਾਂਦੇ ਤੇ ਇਹ ਇਹ ਧਾਮੀ ਸਾਹਿਬ ਨੂੰ ਬਾਜ਼ ਆਉਣਾ ਚਾਹੀਦਾ ਮੈਂ ਬਾਰ-ਬਾਰ ਇਹ ਤੁਹਾਨੂੰ ਵੀ ਪਹਿਲਾਂ ਮੈਂ ਦੱਸ ਚੁੱਕਾ ਕਿ ਧਾਮੀ ਸਾਹਿਬ ਜਵਾਬ ਨਹੀਂ ਦਿੰਦੇ ਕੋਈ ਨਾ ਦਿੱਤਾ ਲੌਂਗਵਾਲ ਨੇ ਜਵਾਬ ਨਾ ਦਿੱਤਾ ਬੀਬੀ ਜਗੀਰਪੁਰ ਨੇ ਨਾ ਦਿੱਤਾ ਭੁੰਦਵ ਨੇ ਬਡੁੰਗਰ ਨੇ ਨਾ ਇਹ ਤਾਂ ਮੀਦੇ ਰਹੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਜਿਹੜੇ ਸੀ ਪ੍ਰਾਤਨ ਸਰੂਪ ਜਿਹੜੇ ਮਿਲਟਰੀ ਲੱਗੀ ਸੀ ਉਹ ਵਾਪਸ ਦੇ ਗਈ ਉਹ ਅੱਜ ਕੋਈ ਸਰੂਪ ਉਹਨਾਂ ਚੋਂ ਮਿਲ ਰਿਹਾ ਤਕਰੀਬਨ 205 ਸਰੂਪ ਜਿਹੜੇ ਨੇ 205 ਸਰੂਪ ਜਿਹੜੇ ਨੇ ਉਹ ਉਹ ਲਾਇਬ੍ਰੇਰੀ ਚੋਂ ਗਾਇਬ ਨੇ 205 ਸਰੂਪ ਪ੍ਰਾਤਨ ਦੋ ਖਰੜੇ ਜਨਮਸਾਖੀ ਤੇ ਥਾਈ ਹੁਕਮਨਾਮੇ ਇਰਤਮੀ ਸਾਹਿਬ ਅਜੇ ਤੱਕ ਨਹੀਂ ਦੱਸ ਰਹੇ ਕਿ ਉਹ ਕਿੱਥੇ ਨੇ ਨਾ ਹੀ ਰਿਪੋਰਟ ਲਖਾ ਰਹੇ ਨੇ ਕਿ ਸਾਡੇ ਗਾਇਬ ਹੋ ਚੁੱਕੇ ਨੇ ਜੇ ਸਰਮਾਇਆ ਨਾ ਮਿਲਿਆ ਤੇ ਸਾਡਾ ਸ਼ੰਕਾ ਨਹੀਂ ਇਹ ਗਰੰਟੀ ਆ ਮੈਂ ਗਰੰਟੀ ਨਾ ਕਹਿੰਨਾ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਚੇਂਜ ਲਿਆਉਣ ਲਈ ਇਹ ਕੋ ਕਰਮ ਹੋਇਆ ਤੇ ਇਹ ਇਹ ਗੁਰੂ ਗ੍ਰੰਥ ਸਾਹਿਬ ਦੇ ਪ੍ਰਾਤਨ ਸਰੂਪ ਕੱਛਾਂ ਚ ਵਾਰ ਕੇ ਨਹੀਂ ਜਾ ਸਕਦੇ ਟਰੱਕਾਂ ਤੇ ਗਏ ਨੇ ਜਿੱਥੇ ਵੀ ਗਏ ਮੈਨੂੰ ਆਸ ਹੈ ਕਿ ਧਾਮੀ ਇਹਦਾ ਬਿਲਕੁਲ ਜਵਾਬ ਦੇਊਗਾ ਮੈਨੂੰ ਜਵਾਬ ਦੇਣਾ ਹੋਵੇ ਮੈਂ ਪ੍ਰੈਸ 'ਚ ਆਉਣ ਨੂੰ ਤਿਆਰ ਆਂ ਜਿੱਥੇ ਮਰਜ਼ੀ ਪ੍ਰੈਸ 'ਚ ਬੁਲਾਵੇ ਅਸੀਂ ਇਹਨੂੰ ਦੱਸਾਂਗੇ ਕਿਹੜੀਆਂ ਜਗ੍ਹਾ ਇਹਨੇ ਨਲਾਮ ਕੀਤੀਆਂ ਨੇ ਤੇ ਕਿੰਨਾ ਦੇ ਪੈਸੇ ਵਟੇ ਨੇ ਤੇ ਕਿਹੜੀਆਂ ਗਾਂ ਕਰਨ ਜਾ ਰਿਹਾ ਤੇ ਇਹ ਰਜਿਸਟਰੀਆਂ ਕਰਾਉਣ ਤੋਂ ਪਹਿਲਾਂ ਇਹਨੂੰ ਅਕਲ ਨੂੰ ਹੱਥ ਮਾਰਨਾ ਚਾਹੀਦਾ ਇਹ ਰ ਮਤਾ ਰੱਦ ਕਰਨਾ ਚਾਹੀਦਾ ਜੇ ਇਹਦੀ ਰਜਿਸਟਰੀ ਹੋ ਗਈ ਤੇ ਇਹ ਬਹੁਤ ਵੱਡੇ ਗੁਨਾਹਗਰ ਹੋਣਗੇ ਧਾਮੀ ਤੇ ਇੱਕ ਪਖੋਕੇ ਦੋ ਜਾਣੇ ਅਸੀਂ ਆਹ ਕਿਹੜੇ ਸੁਣ ਗਏ ਹਾਂ ਹਾਂ ਚੇਂਜਿੰਗ ਹੋ ਗਿਆ 250 ਤਬਦੀਲੀਆਂ ਵਿਦਾਂਤੀ ਦੀ ਆਪਣੇ ਜਿੰਦੇ ਜੀ ਕਰਕੇ ਗਏ। ਉਹ ਦੇਖੋ ਉਹ ਤੇ ਆਪ ਕਰ ਗਏ ਇੱਥੇ ਤੇ ਇਹ ਪਤਾ ਨਹੀਂ ਜਿਨ੍ਹਾਂ ਨੇ ਜਿਹੜੇ ਲੈ ਕੇ ਗਏ ਉਹ ਕਰਨਗੇ ਸਾਡੇ ਦੁਸ਼ਮਣ ਕਰਨਗੇ। ਜਿਹੜੀਆਂ ਤਬਦੀਲੀਆਂ ਕਰ ਗਏ ਉਹ ਕਿਸੇ ਨੂੰ ਪਤਾ ਨਹੀਂ ਚੋਰੀ ਕਰ ਗਏ ਹੋਣਗੇ। ਹਾਂਜੀ ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਤੇ ਜਿਹੜਾ ਮਿਹਨਤ ਕਰਨ ਵਾਲੀ ਗੱਲ ਆ ਉਹ ਇਹਨਾਂ ਨੇ ਨਹੀਂ ਕੀਤੀ। ਅਸੀਂ ਗੁਰੂ ਗ੍ਰੰਥ ਸਾਹਿਬ ਦਾ ਜਦੋਂ ਇੱਥੇ ਜਥੇਦਾਰ ਸੀਗੇ ਉਦੋਂ ਇਹ ਇਹ طے ਕੀਤਾ ਸੀ ਗੁਰੂ ਗ੍ਰੰਥ ਸਾਹਿਬ ਗੁਰੂ ਗ੍ਰੰਥ ਸਾਹਿਬ ਭਵਨ ਚ ਹੀ ਛਾਪੂਗਾ ਤੇ ਕੋਈ ਇਹਨੂੰ ਪ੍ਰਾਈਵੇਟ ਫਾਰਮ ਜਰੀ ਨਹੀਂ ਛਾਪੋਗੇ ਪਰ ਬਦੰਤੀ ਜੀ ਨੇ ਥੋੜਾ ਜਿਹਾ ਮਾਲ ਮੱਤਾ ਲੈ ਕੇ ਚਤਰ ਸਿੰਘ ਜੀਵਨ ਸਿੰਘ ਨੂੰ ਇਜਾਜ਼ਤ ਦਿੱਤੀ ਫਿਰ ਦੁਬਾਰਾ ਤੇ ਇਹ ਜਿਹੜੇ 328 ਰੂਪ ਗਾਇਬ ਹੋਏ ਨੇ ਉਸੇ ਸ਼ਰਾਰਤ ਦੇ ਵਿੱਚੋਂ ਹੋਏ ਨੇ ਉਹਨਾਂ ਦਾ ਪਤਾ ਹੀ ਨਹੀਂ ਅੱਜ ਕਿਹੜੀ ਆਈਡੀ ਤੇ ਆ ਜਿਹੜਾ ਹਰਪ੍ਰੀਤ ਸਿੰਘ ਅੱਜ ਸਾਡਾ ਉਪਦੇਸ਼ਕ ਬਣਿਆ ਹੋਇਆ ਇਹ ਇਹ ਕਹਿੰਦਾ ਸੀਗਾ ਮੈਂ ਬੜੀ ਵੱਡੀ ਨੰਕਵਾਰੀ ਕਰਾਉਂਗਾ ਮੈਂ ਇੰਜ ਕਰੂੰਗਾ ਦੱਸਿਆ ਕਿੱਥੇ ਨੇ ਉਹ ਫੇਰੇ ਨੇ ਦੱਸਿਆ ਹੀ ਦੱਸਿਆ ਤੇ ਉਹ ਕਿਤੇ ਹੀਰਾ ਫੇਰੀ ਹੋਈ ਆ ਪਰ ਇਹ ਕਿਤੇ ਰੂਪ ਜਿਹੜੇ ਇਹਨਾਂ ਦੀ ਕੋਈ ਗੁਨਾ ਨਹੀਂ ਹੋਇਆ ਇਹ ਸੀ ਠੀਕ ਆਈਡੀ ਤੇ ਜਿਹੜੇ ਠੀਕ ਆਈਡੀ ਤੇ ਗਏ ਉਹਨਾਂ ਦੀ ਆਈਡੀ ਦੇਖਦੀ ਆ ਉੱਤੇ ਕੋ ਰੌਲਾ ਹੀ ਨਹੀਂ ਰੌਲਾ ਤੇ ਇਸ ਗੱਲ ਦਾ ਵੀ 328 ਰੂਪ ਪੂਰੇ ਨਹੀਂ ਹੋ ਰਹੇ ਤੇ ਜੇ ਆਈਡੀ ਹੋਵੇ ਤਾਂ ਪੂਰੇ ਇੱਕ ਤਰ੍ਹਾਂ ਹੋ ਜਾਣ ਇਹ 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 ਜਿਹੜੇ ਆ ਨਾ ਇਹਨਾਂ ਨੇ ਜਿਹੜਾ ਮਿਲ ਮਲਾ ਕੇ ਸਾਰਿਆਂ ਨੇ ਗੁਰੂ ਘਰ ਨੂੰ ਗੁਰੂ ਘਰ ਨੂੰ ਨੁਕਸਾਨ ਪਹੁੰਚਾਇਆ ਗੁਰੂ ਘਰ ਦੀਆਂ ਸੰਗਤਾਂ ਨੂੰ ਮਤਲਬ ਗੁੰਮਰਾਹ ਕੀਤਾ ਉਹ ਸਾਰਿਆਂ ਦੇ ਸਾਹਮਣੇ ਆ ਇਹ ਇਹ ਬਹੁਤ ਵੱਡਾ ਮਸਲਾ ਹੈ ਛੋਟਾ ਜਾਂ ਮਸਲਾ ਨਹੀਂਗਾ ਇਹ ਸਰ ਰੋਕ ਕਿੱਦਾਂ ਲੱਗੇਗੀ ਜਿਵੇਂ ਤੁਸੀਂ ਪਹਿਲੇ ਵੀ ਗਏ ਨਾ ਹੁੰਦਣ ਨੇ ਸੋਈ ਨਾ ਤਾਂ ਅਮੀ ਸੁੰਦਰ ਤੇ ਅਜੇ ਨਾਲੀਆਂ ਕਾਮੀਆਂ ਹੋ ਰਹੀਆਂ ਨੇ ਆ ਰਹੇ ਨੇ ਕਰੀ ਤਾਂ ਇਹਨੂੰ ਰੋਕ ਕੇ ਪਾ ਲਗੇਗੀ ਭਾਈ ਸਾਹਿਬ ਭਾਈ ਸਾਹਿਬ ਦੇਖੋ ਭਾਈ ਸਾਹਿਬ ਦੇਖੋ ਅਸੀਂ ਹੁਣ ਸਾਡੀ ਜਿਹੜੀ ਸਿੱਖਾਂ ਦੇ ਵਿੱਚ ਜਿਹੜੀ ਪ੍ਰੋਬਲਮ ਆ ਅਸੀਂ ਹੁਣ ਤਲਵਾਰ ਚੁੱਕ ਕੇ ਇਹਨਾਂ ਨੂੰ ਨਹੀਂ ਮਾਰ ਸਕਦੇ ਅਸੀਂ ਐਜ ਸਿੱਖ ਅਸੀਂ ਸਮਝਦੇ ਆ ਕਿ ਅਸੀਂ ਕਿਸੇ ਵੀ ਇੱਕ ਸਿੱਖ ਦਾ ਨੁਕਸਾਨ ਕਰਾਇਆ ਸਾਡਾ ਬਹੁਤ ਨੁਕਸਾਨ ਹੋਊਗਾ ਅਸੀਂ ਆ ਪਹਿਲਾਂ ਸਾਡਾ ਬਹੁਤ ਨੁਕਸਾਨ ਹੋ ਚੁੱਕਾ ਅਸੀਂ ਚਾਹੁੰਦੇ ਆ ਇੱਕ ਤੇ ਸਾਡੀ ਸਾਡੀ ਬਦਕਿਸਮਤੀ ਕਹਿ ਲਓ ਕਿ ਜਿਹੜਾ ਬਾਦਲ ਨੇ ਯਾਰੀ ਪਾਈ ਭਾਜਪਾ ਨਾਲ ਤੇ ਭਾਜ ਭਾਜ ਸਾਡਾ ਤਮਾਸ਼ਾ ਦੇਖ ਰਹੀ ਆ 15 ਸਾਲ ਹੋ ਗਏ ਇਲੈਕਸ਼ਨ ਨਹੀਂ ਕਰਵਾ ਰਹੀ ਜੇ ਇਲੈਕਸ਼ਨ ਹੋਣ ਤੇ ਇੱਥੇ ਨਵੀਂ ਟੀਮ ਆਵੇ ਨਵੀਂ ਟੀਮ ਪਿਛਲਿਆਂ ਦਾ ਗਾਲ ਫੜੇ ਤੇ ਉਹਦਾ ਹਿਸਾਬ ਲਵੇ ਇਹਦਾ ਹਿਸਾਬ ਹੁਣ ਕੌਣ ਲਵੇ ਕਾਲ ਤੱਕ ਤੇ ਨਾ ਮੱਲਿਆ ਹੋਇਆ ਗੜਗੱਜਾਂ ਨੂੰ ਬਿਠਾ ਕੇ ਚਿਮਚਿਆਂ ਨੂੰ ਬਿਠਾ ਕੇ ਜੁੱਤੀ ਚੁੱਕਾਂ ਨੂੰ ਬਿਠਾ ਕੇ ਹਿਸਾਬ ਕੌਣ ਮੰਗੂਗਾ ਆ ਜਸਵੀਰ ਸਿੰਘ ਪੱਟੀ ਬੈਠਾ ਇਹਨੂੰ ਪੁੱਛੋ 1400 ਕਰੋੜ ਦੀ ਜਾਇਦਾਦ ਸੀ ਦਿੱਲੀ ਲੈ ਗਿਆ ਸੀ ਅਗਲਾ ਅਵਤਾਰ ਸਿੰਘ ਇਹਤ ਲੈ ਗਿਆ ਸੀ ਉਹਦੇ ਨਾਂ ਦੀ ਰਜਿਸਟ੍ਰੇਸ਼ਨ ਹੋ ਗਈ ਜਿਹੜਾ ਆਰਡਰ ਹੁੰਦਾ ਜਿਤਨਾ ਇੱਥੇ ਪੁੱਟਾਇਆ ਦਿੱਲੀ ਦੇ ਡੀਡੀ ਵੱਲੋਂ ਅਲਾਟਮੈਂਟ ਹੋ ਗਈ ਉਹਦੇ باوجود ਉਹਨੂੰ ਧੌਣੋਂ ਫੜਿਆ ਸੀ ਕਾਲ ਤੱਕ ਤੇ ਸਾਰਾ ਕੁਝ ਮੰਨ ਕੇ ਦੇ ਕੇ ਗਿਆ ਅੱਜ ਮੈਂ ਕਾਲ ਤੱਕ ਤੇ ਨਹੀਂਗਾ 20 ਸਾਲ ਪਹਿਲਾਂ ਇਹ ਜਿਹੜਾ ਫੈਸਲਾ ਕੀਤਾ ਸੀ ਅਸੀਂ ਉਹ ਅੱਜ ਲਾਗੂ ਆ ਤੇ ਜਿਹੜੀ ਜਾਇਦਾਦ ਹੈ 1 ਸਾਲ ਦੇ ਅੰਦਰ ਅੰਦਰ ਗੁਰੂ ਘਰ ਨੂੰ ਦਵਾਈ ਸੀ ਅੱਜ ਉਹ ਜਾਇਦਾਦ ਗੁਰੂ ਘਰ ਗੁਰੂ ਤੇਗ ਬਹਾਦਰ ਸਾਹਿਬ ਦੀ ਜਾਇਦਾਦ ਨਾਗਿਲਤਾਰ ਸਿੰਘ ਹਿੱਤ ਦੀ ਆਕਾਲ ਤੱਕ ਜੇ ਨਹੀਂ ਪਾਵਰ ਹੈ ਇਹਨਾਂ ਨੇ ਚਿਮਚੇ ਇਸੇ ਕਰਕੇ ਬਿਠਾ ਕੇ ਸਾਨੂੰ ਕੋ ਪੁੱਛੇ ਨਾ ਬਲਕਿ ਕਿਨੂੰ ਸਜ਼ਾ ਦੇਣੀ ਹੈ ਕਿਨੂੰ ਛੱਡਣਾ ਇਹ ਸਾਨੂੰ ਹੁਕਮ ਲੈ ਸਾਡੇ ਤੋਂ ਹੁਕਮ ਲੈ ਕੇ ਇਹ ਗਿਆਨੀ ਕਰਨ ਇਹ ਗਿਆਨੀਆਂ ਨੇ ਥਾ ਮੱਲੀ ਹੋਈ ਆ ਤੇ ਪਾਪ ਸਹਿੜ ਰਹੇ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਪਵਿੱਤਰ ਅਜ਼ਮਤ ਦਾ ਗੁਰੂ ਗੋਬਿੰਦ ਸਿੰਘ ਜੀ ਦਾ ਪੰਜ ਪਿਆਰੇ ਸਰੀਰ ਹੁਣ ਮੰਨੇ ਗਏ ਨੇ ਪਰ ਇਹ ਇਹ ਕਲੰਕ ਲੱਗੇ ਹੋਏ ਨੇ ਪੰਜਾਂ ਪਿਆਰੇ ਦੇ ਦਰ ਜਿਹੜੀ ਜਗ੍ਹਾ ਹੈਗੀ ਉਹ ਕਿੰਨੀ ਕੁ ਜਗ੍ਹਾ ਟੋਟਲ ਹੈਗੀ ਤੇ ਦਰਵਾਜ਼ਾ ਦੇਖੋ ਇਹ 4 4 ਪਲਾਟ ਦਾ ਤੇ ਮੈਨੂੰ ਪਤਾ ਤੇ ਹਾਤੇ ਨੇ ਦੂਸਰਾ ਇਹ ਜਿਹੜੀ ਜਗ੍ਹਾ ਭਾਵੇਂ 100 ਗਾਜ ਹੋਵੇ ਕਮਰਸ਼ੀਅਲ ਹੈ ਕਮਰਸ਼ੀਅਲ ਜਗ੍ਹਾ ਦੀ ਵੈਲਿਊ ਕੀ ਉਹ ਦਰਵਾਜ਼ਾ ਸਾਹਿਬ ਦੇ ਲਾਗੇ ਲਾਗੇ ਸਿੰਘ ਸਾਹਿਬ 4 ਪਲਾਟਾਂ ਦੀ ਮਿਲੀਅਨ ਮੰਗ ਰਹੇ ਲੋਕਾਂ ਕਿ ਨਹੀਂ ਕੋਈ ਦੇਖੋ ਮੈਂ ਮੈਂ ਤੁਹਾਨੂੰ ਨਹੀਂ ਦੱਸਦਾ ਮੈਂ ਮੈਂ ਤੁਹਾਨੂੰ ਅੰਕੜੇ ਨਹੀਂ ਦੇ ਸਕਦਾ ਕਿ ਐਨੇ ਹੋਗੇ ਵੱਧ ਹੋਇਆ ਤਾਂ ਨੁਕਸਾਨ ਘੱਟ ਹੋਇਆ ਤਾਂ ਲੇਕਿਨ 4 ਪਲਾਟ ਤੇ ਘੱਟੋ ਘੱਟ ਨੇ ਜਿਹੜੇ ਲੋਕਾਂ ਨੇ ਦਾਨ ਕੀਤੇ ਹੋਏ ਉਹ ਨੇ ਤੇ ਹੈਗੇ ਨੇ ਦਰਬਾਰ ਸਾਹਿਬ ਦੇ ਬਿਲਕੁਲ ਲਾਗੇ-ਲਾਗੇ ਜਿੱਥੇ ਕਮਰਸ਼ੀਅਲ ਜਗ੍ਹਾ ਜਿੱਥੇ ਵੈਲਿਊ ਆ ਉਹਦੀ ਤੇ ਉਥੇ ਤੁਸੀਂ ਦੱਸੋ 16 ਲੱਖ ਕੀ ਵੈਲਿਊ 9 ਲੱਖ ਕੀ ਵੈਲਿਊ ਇਹ ਆ ਇਹ ਆ ਪ੍ਰੋਬਲਮ ਜਿਹੜੀ ਆ ਨਾ ਅਸਲ 'ਚ ਸਾਡਾ ਦੂਜੀ ਗੱਲ ਇਹ ਆ ਵੀ ਤੁਸੀਂ ਤੁਹਾਨੂੰ ਕਾਲੀ ਕੀੜੀ ਪੈ ਗਈ ਆ ਭੁੱਖ ਮਰ ਗਈ ਭੁੱਖ ਮਰੀ ਆ ਗਈ ਆ ਤੁਸੀਂ ਕਿਉਂ ਵੇਚ ਰਹੇ ਹੋ ਇਹ ਜਿਆਦਾ ਜਾਇਦਾਤਾਂ ਜਿਹੜੀਆਂ ਜਾਇਦਾਤਾਂ ਨੇ ਕਿਉਂ ਵੇਚੀਆਂ ਜਾ ਰਹੀਆਂ ਗੁਰੂ ਘਰ ਦੀ ਜਾਇਦਾਦ ਜਿਹੜੀ ਆ ਉਹਦਾ ਰੱਖ ਰਖਾਵ ਹੋ ਸਕਦਾ ਸੋਨਾ ਹੋਵੇ ਜ਼ਮੀਨ ਹੋਵੇ ਉਹਦੀ ਸੇਵਾ ਹੋ ਸਕਦੀ ਸਮਾਲ ਹੋ ਸਕਦੀ ਆ ਉਹਨੂੰ ਵੇਚਿਆ ਨਹੀਂ ਜਾ ਸਕਦਾ ਇਸੇ ਕਰਕੇ ਤੁਸੀਂ ਸੁਣਿਆ ਕਿੰਨਾ ਸੋਨਾ ਤਾਂ ਆਉਂਦਾ ਕਦੀ ਵੇਚਿਆ ਹੋਵੇ ਹਮੇਸ਼ਾ ਪ੍ਰਬੰਧਕ ਕਮੇਟੀਆਂ ਨੇ ਕਾਰਸੇਵ ਵਾਲੇ ਬਾਬਿਆਂ ਨੂੰ ਦਿੱਤਾ ਕਿ ਕਿਤੇ ਗੁੰਮਤ ਤੇ ਲਾਉਣਾ ਤੇ ਲਾ ਦੇ ਵੇਚਿਆ ਨਹੀਂ ਕਰੀ ਇਹ ਇਹ ਜਿਹੜੀ ਵੇਚਣ ਦੀ ਨਿਲਾਮ ਕਰਨ ਦੀ ਤਬਾਦਲਾ ਕਰਨ ਦੀ ਲਿਸਟ ਤੇ ਲਜਾਂਦੀਆਂ ਜਿਹੜੀਆਂ ਰਵੈਤਾਂ ਪਾਈਆਂ ਪ੍ਰਕਾਸ਼ ਸਿੰਘ ਬਾਦਲ ਦੀ ਹੋਂਦ ਵਿੱਚ ਪਈਆਂ ਨੇ ਪਹਿਲਾ ਨਿਸ਼ਾਨ ਮਾਰਖੰਡੇ ਮੇਰੀ ਪਰੀ ਕੈਡਮੀ ਆ ਉਹ ਮੇਰੀ ਪਰੀ ਕੈਡਮੀ ਹਰਿਆਣੇ ਚ ਆ ਗਈ ਤੇ ਬਜਟ ਇੱਥੇ ਪਾਸ ਹੋਇਆ 8 ਕਰੋੜ ਦਾ ਜੀ 8 ਕਰੋੜ ਦਾ ਤੇ ਇਹ ਮੈਂ ਬਾਰ-ਬਾਰ ਕਹਿ ਚੁੱਕਾ ਹਾਂ ਉਹਦਾ ਵੀ ਜਵਾਬ ਨਹੀਂ ਦੇ ਰਿਹਾ ਏ ਤਾਂ ਵੀ ਉਹਦਾ ਜਵਾਬ ਨਹੀਂ ਦੇ ਰਿਹਾ ਕਿ ਬਜਟ ਇੱਥੇ ਕਿਉਂ ਪਾਸ ਹੋ ਰਿਹਾ ਜੇ ਉਹ ਕਮੇਟੀ ਦੀ ਜ਼ਮੀਨ ਹੈ ਗੁਰੂ ਘਰ ਦੀ ਜ਼ਮੀਨ ਹੈ ਤੇ ਉਹ ਆ ਗਈ ਹਰਿਆਣੇ ਚ ਜੇ ਤੁਸੀਂ ਕੋਈ ਇੱਥੇ ਬਜਟ ਪਾਸ ਕਰ ਰਹੇ ਜੇ ਤੁਹਾਡੀ ਇਹਦੇ ਦੱਸੋ ਤੁਹਾਡੀ ਵੀ ਨਹੀਂ ਤੇ ਬਾਦਲ ਦੀ ਇਹ ਜਿਹੜੀ ਬਾਦਲ ਦੇ ਨਾਂ ਤੇ 99 ਸਾਲ ਦੀ ਲਈ ਜਾਓ ਤੇ ਲਈ ਤੁਸੀਂ 8 ਕਰੋੜ ਹੁਣ ਪਾਸ ਕਰ ਰਹੇ 8-8 ਲੱਖ ਪਿਛਲੇ ਸਾਲਾਂ ਚ ਤੇ 18 ਸਨ 18 ਚ ਅਸੀਂ ਆ ਪੀਟੀ ਆ ਆਰਟੀਆਈ ਪਾ ਕੇ ਲਿਆ ਹਸਾਕ ਬਾਬ ਇਹਨਾਂ ਨੇ ਰਿਟਰਨ ਤੇ ਤੱਕ ਕਮੇਟੀ ਨੇ ਸਾਡੇ ਕੋਲ ਰਿਟਰਨ ਤੇ ਆ ਕੇ 18 ਤੋਂ ਪਹਿਲਾਂ 68 ਕਰੋੜ ਰੁਪਇਆ ਉੱਥੇ ਲੱਗ ਚੁੱਕਾ ਕਮੇਟੀ ਦਾ ਕਮੇਟੀ ਲੋ ਜਿਹੜਾ 100 ਰੁਪਏ ਨੇ ਨਿਆਇਪੁਰ ਦੇ 66 ਅੱਖਰੀ ਦੇ ਇੰਤਸਾ ਦੇ ਵਿਆਜ ਦੇ ਆਪਣੀ ਕਿਸ਼ਤ ਦੇ ਦੇਖੋ ਵਿਆਜ ਵੀ ਜਿਹੜਾ ਦੇ ਐਟੀ ਕਮੇਟੀ ਨੇ ਦੇ ਤੇ ਇਹ ਗੁਰੂ ਘਰ ਨੂੰ ਕਰਜ਼ਾਈ ਕਰਨ ਲਈ ਤੇ ਚੱਟਣ ਲਈ ਪਿਓ ਪੁੱਤ ਆਏ ਨੇ ਤਨ ਦਾ ਟੱਪਰ ਹਾਲੀ ਸਾਡੇ ਮਗਰੋਂ ਲੈਂਦਾ ਤੇ ਭਾਜਪਾ ਇਹਨਾਂ ਦੀ ਸਪੋਰਟ ਕਰ ਰਹੀ ਹੈ ਅੱਜ ਭਾਜਪਾ ਇਹ ਦੱਸੇ ਕਿ 15 ਸਾਲ ਤੋਂ ਸਾਡਾ ਜਮਹੂਰੀ ਹੱਕ ਜਿਹੜਾ ਕਿਉਂ ਨਹੀਂ ਦੇ ਰਹੀ ਇਹ ਦੱਸਣ ਕਿਉਂ ਚੰਬੜੇ ਹੋਏ ਨੇ ਗੁਰੂ ਘਰ ਨੂੰ ਇਹਨਾਂ 'ਚ ਕੋਈ ਇਨਸਾਨੀਅਤ ਦਾ ਪੱਖ ਹੈਗਾ ਤੇ ਆਪ ਰਿਜ਼ਾਈਨ ਕਰ ਇਹ ਸਿੱਖਾਂ ਦੀ ਬਦਕਿਸਮਤੀ ਇਹ ਆ ਅਸੀਂ ਚਾਹੁੰਦੇ ਹਾਂ ਕਿ ਇਲੈਕਸ਼ਨ ਹੋਣ ਸੰਗਤ ਆ ਫੈਸਲਾ ਕਰੇ ਕਿ ਇਹਨਾਂ ਨੂੰ ਅਸੀਂ ਕਿਨੂੰ ਸੌਂਪਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਆਪਣਾ